ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਪਾਰਕ 'ਚ ਕੀਤਾ ਕੰਮ। ਤੇ ਆ ਦੇਖੋ, ਆਹ ਨਾ ਸਾ ਕੱਦੂਆਂ ਦੀ ਬੱਲ ਆਈ ਹੈ ਤੇ ਇਹਨੂੰ ਆਪਾਂ ਗੋਡੀ ਕਰਦੇ ਹਾਂ, ਥੋੜ੍ਹਾ ਜਿਹਾ ਪੋਲਾ ਕਰ ਦਿੰਦੇ ਹਾਂ ਕਿ ਜਲਦੀ ਹੋ ਜੇ। ਆ ਦੇਖੋ, ਉਹ ਨਾਲ ਇੱਕ ਹੋਰ ਉੱਗਰਿਆ ਹੀ ਬੱਲ। ਕੱਦੂ ਫਿਰ ਬਹੁਤ ਲੱਗਣਗੇ ਇਹਦੇ ਤੇ ਨਾ, ਬਹੁਤ ਵਧੀਆ ਬੀ ਆ। ਤੇ ਇੱਥੇ ਆਪਾਂ ਲਾਇਆ ਅਮਰੂਦਾਂ ਦਾ ਬੂਟਾ ਤੇ ਇਹਨੂੰ ਵੀ ਗੋਡੀ ਕਰਦੇ ਹਾਂ। ਇੱਕ ਪਾਸੇ ਨੂੰ ਟੇਢਾ ਜਿਹਾ ਹੋ ਗਿਆ, ਪਰ ਇਹਨੂੰ ਕਰਕੇ ਨਾ ਇੱਥੇ ਪੱਥਰ ਜਿਹਾ ਲਾ ਕੇ ਇਹਨੂੰ ਉਹ ਕਰੂੰਗੀ। ਇਹਨੂੰ ਵੀ ਪੋਲਾ ਕਰ ਦਿੰਦੇ ਆ ਨਾ। ਜੇ ਤਾਂ ਗੰਡੋਇਆਂ ਦੀ ਖਾਦ ਪਾਈ ਹੋਵੇ ਤਾਂ ਥੱਲੇ ਗੰਡੋਏ ਹੋ ਜਾਂਦੇ ਆ, ਉਹ ਪੋਲਾ ਰੱਖਦੇ ਆ। ਇਹਨਾਂ ਨੂੰ ਪਈ ਨਹੀਂ ਹਜੇ, ਲਿਆ ਕੇ ਪਾਈ ਨਹੀਂ ਆਪਾਂ। ਤੇ ਉੱਧਰੋਂ ਕਰਕੇ ਨਾ ਆਪਾਂ ਥੋੜ੍ਹਾ ਜਿਹਾ ਪੱਥਰ ਦਾ ਉਹ ਕਰ ਦਿੰਦੇ ਆ। ਦੇਖੋ, ਸਿੱਧਾ ਹੋ ਗਿਆ। ਤੇ ਇੱਧਰੋਂ ਆਪਾਂ ਪੋਲਾ ਕਰ ਦਿੰਦੇ ਆ ਗੋਡੀ ਪਾ ਕੇ, ਫਿਰ ਵਾਧਾ ਫੁੱਲਦਾ ਬਹੁਤ ਆ ਜੇ ਆਪਾਂ ਗੋਡੀ ਪਾਈ ਰੱਖੀਏ। ਤੇ ਇੱਧਰ ਆਪਾਂ ਕਰੇਲੇ ਵੀ ਵਾਧੂ ਆਪਣੇ ਹੋ ਗਏ ਝਾੜ ਕਰੇਲੇ, ਕਰੇਲੇ ਤੋੜ ਲੈਂਦੇ ਆ। ਤੀਜੇ ਚੌਥੇ ਦਿਨ ਨਾ ਵਧੀਆ ਦੋ ਡੰਗਾਂ ਦੀ ਸਬਜ਼ੀ ਬਣ ਜਾਂਦੀ ਆ। ਹੁਣ ਪਹਿਲਾਂ ਘੱਟ ਲੈਂਦੇ ਸੀਗੇ, ਹੁਣ ਤਾਂ ਵਧੀਆ ਲੈਂਦੇ ਆ। ਪਰ ਨਾ ਥਿਆਉਂਦੇ ਨਹੀਂ, ਵਿੱਚ ਭਾਲਣੇ ਪੈਂਦੇ ਆ। ਇਹ ਥੱਲ ਥੱਲ ਕੇ ਨਾ ਨਿਗਾਹ ਮਾਰਨੀ ਪੈਂਦੀ ਹੈ ਪੂਰੀ, ਐਂ ਪਤਾ ਹੀ ਨਹੀਂ ਲੱਗਦਾ ਕਿੱਥੇ ਲੱਗੀ ਆ। ਬਾਅਦ 'ਚ ਦੇਖਦੇ ਆ ਫਿਰ ਪਤਾ ਲੱਗ ਜਾਂਦਾ, ਆਹ ਖੜਾ, ਆਹ ਖੜਾ, ਪਤਾ ਹੀ ਨਹੀਂ ਲੱਗਦਾ। ਨਾਲ ਨਾਲ ਆਪਾਂ ਵੱਡੇ ਕਰੇਲੇ ਵੀ ਤੋੜ ਲਾਂਗੇ, ਕੈਂਚੀ ਨਾਲ ਕੱਟ ਲਾਂਗੇ। ਜਦੋਂ ਐਂ ਤੋੜਦੇ ਆ ਨਾ ਬੱਲ ਨੂੰ ਹੁੰਕਾ ਜਿਹਾ ਵੱਜਦਾ। ਇੱਧਰ ਲਾਤਾ ਨਿੰਬੂਆਂ ਦਾ ਬੂਟਾ, ਦੇਖੋ ਨਿੱਕੇ ਨਿੱਕੇ ਨਿੰਬੂ ਲੱਗੇ ਆ, ਦਿਸਦੇ ਆ। ਦੇਖੋ, ਪੰਜ ਛੇ ਨਿੰਬੂ ਲੱਗੇ ਪਏ ਆ ਛੋਟੇ ਛੋਟੇ। ਬਹੁਤ ਘੈਂਟ ਪਾਰਕ ਬਣ ਗਿਆ ਆਪਣਾ। ਸਾਰੇ ਜੋ ਵੀ ਬੂਟੇ ਬੱਲਾਂ ਲਾਏ ਨਾ ਆਪਾਂ, ਸਾਰੇ ਵਧੀਆ ਚੱਲ ਪਏ। ਹੁਣ ਤਾਂ ਸਾਉਣ ਮਹੀਨਾ ਆ ਗਿਆ, ਹੁਣ ਤਾਂ ਵੈਸੇ ਹੀ ਵਧੀਆ ਹੋ ਜਾਣੇ ਆ। ਇਹ ਸਾਰੇ ਨਾ ਮੈਂ ਲਾਏ ਆ ਬੱਲਾਂ ਬੁੱਲਾਂ ਨਾ, ਦੇਖੋ ਕਿੰਨੀਆਂ ਵਧੀਆ ਬਣੀਆਂ ਪਈਆਂ। ਸਰਦਾਰ ਜੀ ਨਾ ਆਪਦੇ ਬੰਨੀ ਹੱਥ ਕਰਦੇ ਸੀਗੇ ਵੀ ਐਂ ਕਹਿ ਸਰਦਾਰ ਜੀ ਨੇ ਲਾਏ ਆ, ਤਾਂ ਮੈਂ ਕਿਹਾ ਤਾਂ ਨਹੀਂ ਨਹੀਂ, ਇਹ ਸਾਰੇ ਮੈਂ ਲਾਏ ਆ।
ਆ ਜਿਹੜਾ ਮੇਰੇ ਕੋਲੇ ਬਾਕਸ ਜਿਹਾ ਨਾ, ਇਹ ਭਰ ਜਾਂਦਾ ਗਾ। ਦੇਖੋ ਤੁਸੀਂ ਕਰੇਲਿਆਂ ਨਾਲ ਵਧੀਆ ਲਹਿੰਦੇ ਆ ਹੁਣ ਤਾਂ। ਜਿਹਨੂੰ ਕਿਸੇ ਨੂੰ ਕਰੇਲੇ ਵਧੀਆ ਲੱਗਦੇ, ਲੈ ਕੇ ਜਾਣੇ ਆ ਤਾਂ ਲੈ ਜਿਓ। ਫਰਿੱਜ 'ਚ ਇਕੱਠੇ ਕਰਕੇ ਰੱਖ ਲੈਂਦੀ ਹਾਂ ਮੈਂ, ਆ ਜਿਓ ਇੱਕ ਦਿਨ। ਇੱਧਰ ਸਾਰੀਆਂ ਇਹ ਛੋਟੀਆਂ ਦੂਜਾ ਝਾੜ ਕਰੇਲੇ, ਵੱਡੇ ਕਰੇਲੇ ਉਹ ਦੂਜੇ ਸਿਰੇ ਤੇ ਉੱਧਰਲੇ ਪਾਸੇ ਆ ਬੱਲਾਂ। ਹੁਣ ਆਪਾਂ ਵੱਡਿਆਂ ਨੂੰ ਕੱਟ ਲੈਂਦੇ ਹਾਂ। ਖਿੱਚ ਕੇ ਤੋੜਦੇ ਆ ਨਾ, ਇਹਨਾਂ 'ਤੇ ਅਸਰ ਪੈਂਦਾ, ਬੱਲਾਂ ਉਹ ਮਤਲਬ ਖਰਾਬ ਹੋ ਜਾਂਦੀ ਡਿੱਗ ਪੈਂਦੀਆਂ ਫਿਰ। ਬਸ ਹੌਲੀ ਕੁ ਦਿਨ ਨਾ ਕੈਂਚੀ ਨਾਲ ਕੱਟ ਲਓ ਐਂ ਕਰਕੇ। ਸਾਰੇ ਜਣੇ ਆਪੋ ਆਪਣੇ ਘਰੇ ਲਾ ਲਓ। ਵਧੀਆ ਚੰਗੇ ਪਾਣੀ ਦੀ ਆਪਾਂ ਨੂੰ ਸਬਜ਼ੀ ਵਧੀਆ ਮਿਲ ਜਾਂਦੀ ਆ। ਨਾਲੇ ਘਰੋਂ ਹੀ ਤੋੜੋ ਅਤੇ ਮਿੰਟਾਂ 'ਚ ਬਣਾ ਲਓ, ਨਾ ਕਿਤੇ ਜਾਣ ਦੀ ਜ਼ਰੂਰਤ ਪੈਂਦੀ ਆ। ਹੁਣ ਕੱਦੂ ਹੋ ਜਾਣੇ ਆ ਥੋੜ੍ਹੇ ਜਿਹੇ ਟਾਈਮ ਤੱਕ। ਤਿਆਰ ਕਰੀ ਜਾਂਦੇ ਆ ਬੱਲਾਂ ਵੀ। ਆਹ ਦੇਖੋ, ਭਰ ਗਿਆ ਨਾ ਆਪਣਾ ਡੱਬਾ, ਚਿਣ ਚਿਣ ਕੇ ਰੱਖਤੇ। ਛੋਟੇ ਵੀ ਵਿੱਚ ਵਿੱਚ ਥਿਆ ਜਾਂਦੇ ਆ, ਜਦੋਂ ਤੋੜਦੇ ਆ ਉਦੋਂ ਨਹੀਂ ਪਤਾ ਲੱਗਦਾ, ਬਾਅਦ 'ਚ ਨਿਗਾਹ ਮਾਰਦੇ ਆ ਨਾ ਫਿਰ ਮਿਲ ਜਾਂਦੇ ਆ। ਵੱਡੇ ਵੀ ਵਧੀਆ ਲਹਿੰਦੇ ਆ। ਹੁਣ ਤਾਂ ਆਪਣੇ ਸੋਕਾ ਕਟਰੀ ਵੀ ਵੇਖੋ ਕਿੱਡੇ ਕਿੱਡੇ ਹੋ ਗਏ ਵਧੀਆ। ਇਹ ਵੀ ਛਾਂਗਣ ਵਾਲੇ ਆ। ਹੁਣ ਥੱਲਿਓਂ ਨੀਚੋਂ ਜੇ ਨਾ ਛਾਂਗ ਦਿਆਂਗੇ ਨਾ ਫਿਰ ਫਿਰ ਇਹਨਾਂ ਨੂੰ ਖੁਰਾਕ ਜ਼ਿਆਦਾ ਮਿਲੂਗੀ, ਥੋੜ੍ਹੇ ਲੰਬੇ ਹੋ ਜਾਣਗੇ।
ਉਹ ਮੈਂ ਜਿਹੜੇ ਡੱਬੇ 'ਚ ਇਕੱਠੇ ਕੀਤੇ ਸੀ ਨਾ, ਅੰਦਰ ਰੱਖਿਆ ਹੀ, ਤਾਂ ਇਹ ਆਪਾਂ ਹੋਰ ਤੋੜ ਰਹੇ ਹਾਂ। ਉਹ ਡੱਬਾ ਖਾਲੀ ਕਰਕੇ ਲੈ ਕੇ ਆਈ ਹਾਂ ਮੈਂ। ਚਲੋ ਜੀ, ਜਿਹਨੂੰ ਜਿਹਨੂੰ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ। ਤੇ ਇਹ ਆਹ ਦੇਖੋ ਕਰੇਲੇ, ਤੇ ਇਹਦੇ ਨਾਲ ਹੀ ਆਪਾਂ ਕਰਦੇ ਹਾਂ ਬਲੌਗ ਖਤਮ। ਤੇ ਕਿੰਨੇ ਸੋਹਣੇ ਲੱਗਦੇ ਆ। ਦੋ ਡੱਬੇ ਭਰ ਗਿਆ ਅੱਜ ਤਾਂ ਵਧੀਆ। ਇਹਦੇ ਨਾਲ ਬਲੌਗ ਖਤਮ ਕਰਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਫਿਰ ਮਿਲਦੇ ਹਾਂ।